ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਜੀ ਜਿਹੜੇ ਵੀਰ Latvia ਆ ਰਹੇ ਆ, ਕਿਉਂਕਿ Lithuania ਨੇ ਕੰਮ ਬੰਦ ਕੀਤਾ ਹੋਇਆ, ਹਾਲੇ ਤੱਕ ਖੋਲ੍ਹਿਆ ਨਹੀਂ। ਕਈ ਕੰਪਨੀਆਂ Lithuania ਦੀਆਂ Latvia ਵਿੱਚ ਖੁੱਲ੍ਹੀਆਂ ਨੇ ਤੇ ਜਿਹੜੇ ਵੀਰ Latvia ਆ ਰਹੇ ਆ, ਜਾਣੀ ਦੀ ਕੰਪਨੀਆਂ Lithuania 'ਚ ਨੇ, ਕੰਮ ਉੱਥੇ ਹੀ ਕਰਾਉਣਾ ਹਨਾ, ਤੇ ਉਹਨਾਂ ਵੀਰਾਂ ਲਈ ਇਹੀ ਦੱਸਣਾ ਚਾਹੁੰਦੇ ਆ ਕਿ ਵੀਰ Latvia ਆ ਰਹੇ ਆ, ਪਰ ਕਈ ਵੀਰ ਪੁੱਛ ਰਹੇ ਆ ਕਿ ਬਾਈ ਸਾਡੇ ਤੇ ਪਾਸਪੋਰਟ ਤੇ ਸਰਨੇਮ ਨਹੀਂ ਲੱਗਿਆ, ਅਸੀਂ ਆ ਸਕਦੇ ਆ? Latvia ਤੁਸੀਂ ਆ ਸਕਦੇ ਹੋ ਵਿਦਆਊਟ ਸਰਨੇਮ। ਕੱਲ੍ਹ ਨੂੰ Lithuania ਦੀ ਕੰਪਨੀ ਨੇ Lithuania ਤੁਹਾਨੂੰ ਚੇਂਜ ਕਰਨਾ ਹੋਇਆ ਜਾਂ ਉੱਥੇ ਦੀ ਟੀ ਆਰ ਪੀ ਅਪਲਾਈ ਕਰਾਉਣੀ ਹੋਈ, ਉੱਥੇ ਚੇਂਜ ਕਰਨੀ ਹੋਈ, ਫਿਰ ਤੁਹਾਨੂੰ ਮੁਸ਼ਕਲ ਆਊਗੀ, ਕਿਉਂਕਿ Lithuania ਦੇ ਲਈ ਆਪਾਂ ਨੂੰ ਸਰਨੇਮ ਜ਼ਰੂਰੀ ਆ। ਇਸ ਲਈ ਜਿਹੜੇ ਵੀਰ Latvia ਆ ਰਹੇ ਆ ਜਾਂ ਕਿਸੇ ਹੋਰ ਦੇਸ਼ ਵੀ ਆ ਰਹੇ ਆ, ਸਰਨੇਮ ਹੈ ਨਹੀਂ, ਕਿਉਂਕਿ ਸਰਨੇਮ ਕਈ ਦੇਸ਼ਾਂ ਦੇ ਵਿੱਚ ਨਹੀਂ ਚਾਹੀਦਾ, ਪਰ ਕਦੇ ਭਵਿੱਖ ਵਿੱਚ ਆਪਾਂ ਦੂਜੇ ਦੇਸ਼ ਵਿੱਚ ਜਾਣਾ ਹੋਵੇ, ਦੇਸ਼ ਬਦਲਣਾ ਹੋਵੇ, ਉਸ ਦੇਸ਼ ਦੀ ਆਪਾਂ ਨੂੰ ਡਿਮਾਂਡ ਹੋਵੇ ਵੀ ਸਾਨੂੰ ਸਰਨੇਮ ਚਾਹੀਦਾ, ਫਿਰ ਆਪਾਂ ਨੂੰ ਦੇਸ਼ ਚੇਂਜ ਕਰਨ ਵਿੱਚ ਮੁਸ਼ਕਲ ਆ ਸਕਦੀ ਹੈ। ਇਸ ਲਈ ਕਿਤੇ ਵੀ ਆ ਰਹੇ ਹੋ ਤੁਸੀਂ, ਚਾਹੇ Latvia, ਚਾਹੇ ਸਲੋਵੇਨੀਆ, ਸਲੋਵਾਕੀਆ, ਕਰੋਸੀਆ, ਬੁਲਗਾਰੀਆ, ਰੋਮਾਨੀਆ, ਕਿਸੇ ਵੀ ਦੇਸ਼ ਵਿੱਚ ਆ ਰਹੇ ਹੋ, ਪਰ ਸਰਨੇਮ ਜ਼ਰੂਰ ਲਗਵਾਓ। ਜਿਹੜੇ ਵੀਰ ਪੰਜਾਬ ਜਾਂ ਭਾਰਤ ਵਿੱਚ ਨੇ, ਉਹ ਵੀਰ ਜੇਕਰ ਨਹੀਂ ਪਾਸਪੋਰਟ ਬਣਾਇਆ ਤਾਂ ਪਹਿਲਾਂ ਪਾਸਪੋਰਟ ਤੇ ਬਣਾਉਣ ਤੋਂ ਦੋ ਚਾਰ ਪ੍ਰੂਫਾਂ ਤੇ ਆਪਦਾ ਗੋਤ ਐਡ ਕਰਾ ਲਓ ਤੇ ਉਸ ਤੋਂ ਬਾਅਦ ਪਾਸਪੋਰਟ ਤੇ ਸਰਨੇਮ ਉਹ ਲਗਵਾ ਲਿਓ। ਜਿਹੜੇ ਵੀਰਾਂ ਕੋਲੇ ਟਾਈਮ ਹੈਗਾ ਵਾ, ਸਰਨੇਮ ਨਹੀਂ ਲੱਗਿਆ, ਉਹ ਆਪਦੇ ਵੀਰ ਦੋ ਤਿੰਨ ਪ੍ਰੂਫਾਂ ਤੇ ਗੋਤ ਐਡ ਕਰਵਾ ਕੇ ਆਪਦਾ ਸਰਨੇਮ ਪਾਸਪੋਰਟ ਤੇ ਲਗਵਾਓ, ਠੀਕ ਹੈ ਜੀ। ਜਿਹੜੇ ਵੀਰ ਗੁਲਫ 'ਚ ਨੇ, ਉਹਨਾਂ ਦੀ ਚਲੋ ਮਜਬੂਰੀ ਆ ਵੀ ਉਹਨਾਂ ਨੂੰ ਤਾਂ ਜਿਹੜਾ ਸਿੰਘ ਆ ਜਾਂ ਕੁਮਾਰ ਜਾਂ ਸ਼ਰਮਾ ਹਨਾ, ਜੋ ਵੀ ਆਪਣੇ ਨਾਂ ਦੇ ਨਾਲ ਟੁੱਟ ਕੇ ਪਿੱਛੇ ਨਾਂ ਪਿਆ, ਉਹ ਆਪਾਂ ਨੂੰ ਸਰਨੇਮ 'ਚ ਕਰਵਾ ਲੈਣਾ ਚਾਹੀਦਾ, ਉਹ ਤਾਂ ਮਜਬੂਰੀ ਆ। ਪਰ ਜਿਹੜੇ ਵੀਰ ਇੰਡੀਆ ਨੇ, ਉਹਨਾਂ ਲਈ ਇਹ ਵੀ ਕਹਿਣਾ ਚਾਹੁੰਦੇ, ਕਿਉਂਕਿ ਇੰਡੀਆ ਤੋਂ ਵੀ ਡਰਾਈਵਰ ਕਈ ਦੇਸ਼ਾਂ 'ਚ ਆ ਰਹੇ ਆ ਨਾ, ਤੇ ਤਾਂ ਕਿ ਉਹ ਵੀ ਆਪਦਾ ਸਰਨੇਮ ਜ਼ਰੂਰ ਲਗਵਾ ਲੈਣ, ਤਾਂ ਕਿ ਕਦੇ ਦੇਸ਼ ਬਦਲਣਾ ਹੋਵੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਇਸ ਲਈ ਇਹੀ ਇਨਫੋਰਮੇਸ਼ਨ ਸੀਗੀ। ਬਾਕੀ Lithuania ਨੇ ਕਈ ਕੰਪਨੀਆਂ ਨੇ Latvia ਵਿੱਚ ਕੰਪਨੀਆਂ ਖੋਲ੍ਹੀਆਂ, ਹੌਲੀ ਹੌਲੀ ਪ੍ਰੋਸੈਸ ਸਟਾਰਟ ਕਰ ਰਹੇ ਆ ਤੇ ਏਜੰਸੀਆਂ ਦੇ ਥਰੂ ਜ਼ਿਆਦਾਤਰ ਕੰਮ ਚੱਲ ਰਿਹਾ। ਤੁਹਾਨੂੰ ਪਤਾ ਵੀ ਮਾਇਆ ਦਾ ਦੌਰ ਆ ਹਨਾ, ਪੈਸੇ ਦੀ ਗੱਲ ਆ ਸਾਰੀ, ਤੇ ਏਜੰਸੀਆਂ ਦੇ ਥਰੂ ਗੱਲਾਂ ਬਾਤਾਂ ਹੋਈਆਂ, ਪੈਸੇ ਦੀ ਡੀਲ ਹੁੰਦੀ ਆ ਇਹਨਾਂ ਦੀ, ਤੇ ਤਾਂ ਕਰਕੇ ਹੁਣ ਜ਼ਿਆਦਾਤਰ ਏਜੰਸੀਆਂ ਦੇ ਥਰੂ ਆ ਰਹੇ ਆ ਕੰਮ ਹੋ ਰਿਹਾ, ਜਾਣੀ ਦੀ ਡਰਾਈਵਰ ਆ ਰਹੇ ਆ ਏਜੰਸੀਆਂ ਦੇ ਥਰੂ। ਬਾਕੀ ਜਿਹੜੇ ਵੀਰ ਆਨਲਾਈਨ ਅਪਲਾਈ ਕਰਦੇ ਆ, ਲੱਗੇ ਰਹੋ। ਕਈ ਕੰਪਨੀਆਂ ਰੱਖਦੀਆਂ ਵੀ ਨੇ, ਸਲੋਵੇਨੀਆ ਵੀ ਰੱਖਦੀਆਂ, Latvia ਵੀ ਰੱਖਦੀਆਂ ਨੇ, ਪਰ ਤੁਹਾਨੂੰ ਪਤਾ ਉਹਨਾਂ ਕੰਪਨੀਆਂ ਦੇ ਵਿੱਚ ਵੀ ਏਜੰਟ ਵੜੀ ਜਾਂਦੇ ਆ ਹੌਲੀ ਹੌਲੀ।
ਇਸ ਲਈ ਇਹੀ ਸੀਗਾ ਵੀ ਸਰਨੇਮ ਜ਼ਰੂਰ ਲਗਵਾਓ ਤਾਂ ਕਿ ਤੁਹਾਨੂੰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਠੀਕ ਆ ਜੀ। ਬਾਕੀ ਜਿਹੜੇ ਵੀਰ ਇੰਡੀਆ ਨੇ ਆਪਦਾ ਲਾਇਸੈਂਸ ਜਿਨ੍ਹਾਂ ਨੇ ਬਣਾਇਆ, ਉਹਦੇ ਵਿੱਚ ਟ੍ਰੇਲਰ ਐਡ ਕਰਵਾ ਲਓ। ਉਹਦੇ ਲਈ ਆਪਾਂ ਨੂੰ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਹੁੰਦੀ, ਕਿਤੋਂ ਸਰਟੀਫਿਕੇਟ ਦੀ ਲੈਣ ਦੀ ਲੋੜ ਨਹੀਂ, ਬਸ ਆਪਾਂ ਕਿਸੇ ਬੰਦੇ ਦੇ ਥਰੂ ਜਾਂ ਆਪ ਆਨਲਾਈਨ ਕਰਨਾ ਹੁੰਦਾ। ਨਾਨ ਟਰਾਂਸਪੋਰਟ ਵਿੱਚ ਆਉਂਦਾ ਟ੍ਰੇਲਰ, ਕਈ ਜ਼ਿਲ੍ਹੇ ਉਹਨੂੰ ਅਪਰੂਵਲ ਦੇ ਰਹੇ ਆ, ਕਈ ਨਹੀਂ ਦੇ ਰਹੇ। ਤੁਸੀਂ ਜ਼ਰੂਰ ਟ੍ਰੇਲਰ ਐਡ ਕਰਵਾ ਲਓ ਜਿੱਥੇ ਹੋ ਰਿਹਾ, ਠੀਕ ਹੈ ਜੀ, ਤਾਂ ਕਿ ਕਈ ਦੇਸ਼ ਟ੍ਰੇਲਰ ਵੀ ਮੰਗ ਲੈਂਦੇ ਆ, ਜਿਵੇਂ ਕਰੋਸ਼ੀਆ ਲਾਇਸੈਂਸ ਚੇਂਜ ਕਰਾਉਣਾ ਹੋਵੇ, ਉਹ ਕਹਿ ਦਿੰਦੇ ਆ ਕਿ ਟ੍ਰੇਲਰ, ਕਈ ਜਗ੍ਹਾ ਹੋ ਵੀ ਜਾਂਦਾ ਟਰਾਂਸ ਵਾਲਾ ਚੇਂਜ। ਠੀਕ ਹੈ ਜੀ, ਤੇ ਇਹੀ ਇਨਫੋਰਮੇਸ਼ਨ ਸੀਗੀ ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।